ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੇ ਆਪਾਂ ਗੱਡੀਆਂ ਬਹੁਤ ਵਧੀਆ ਅੱਜ ਵੀਡੀਓ 'ਚ ਲੈ ਕੇ ਪਹੁੰਚੇ ਹਾਂ ਜੀ। ਲੋਕਲ ਘਰਾਂ ਦੀਆਂ ਗੱਡੀਆਂ ਲੋਕਲ ਹੀ ਖੜੀਆਂ ਤੁਹਾਨੂੰ ਮਿਲ ਜਾਣਗੀਆਂ। ਜੇ ਕੋਈ ਖਰੀਦਣ ਦਾ ਚਾਹਵਾਨ ਹੋਵੇ ਤਾਂ ਤੁਹਾਨੂੰ ਮਾਲਕ ਦਾ ਨੰਬਰ ਸਕਰੀਨ ਤੇ ਮਿਲ ਜੂਗਾ ਵੀਡੀਓ 'ਚ ਹੀ, ਤੇ ਗੱਲਬਾਤ ਆਪ ਹੀ ਕਰ ਲਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲ ਵੀ ਕੋਈ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਕੁਛ ਵੀ ਹੈ ਵੇਚਣਾ ਚਾਹੁੰਦੇ ਹੋ, ਆਪਣਾ WhatsApp number screen ਤੇ ਮਿਲ ਗਿਆ ਹੋਊਗਾ, ਨੌਂ ਚਾਰ ਛੇ ਛੇ ਨੌਂ ਉਨੱਤੀ ਚਾਰ ਅੱਠ ਅੱਠ। ਵੀਡੀਓ ਜਾਣਕਾਰੀ ਫੋਟੋਆਂ ਆਪਣੇ ਕੋਲੇ ਭੇਜੋ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। alto ਦੋ ਹਜ਼ਾਰ ਅੱਠ ਮਾਡਲ ਗੱਡੀ ਚੈੱਕ ਕਰੋ, ਪੰਜਾਬ ਨੰਬਰ ਹੈ ਜੀ। ਗੱਡੀ ਪੂਰੀ ਸੋਹਣੀ ਹੈ, ਪਾਸਿੰਗ ਖਤਮ ਨਹੀਂ ਹੋਈ ਜੀ ਇਹਦੀ। ਅੱਠ ਮਾਡਲ ਜ਼ਰੂਰ ਹੈ ਪਰ ਰੀਨਿਊ ਮਾਲਕ ਨੇ ਕਰਵਾਈ ਹੋਈ ਹੈ, ਆਰ ਸੀ ਰੀਨਿਊ ਹੋਈ ਹੈ ਦੋ ਹਜ਼ਾਰ ਉਨੱਤੀ ਤੱਕ। ਗੱਡੀ ਦੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਇੱਕ ਵਾਰੀ ਮਾਲਕ ਨੇ ਨੱਬੇ ਹਜ਼ਾਰ ਰੁਪਇਆ ਮੰਗਿਆਗਾ। ਮਾਲਕ ਕਹਿੰਦੇ ਆ ਮੌਕੇ ਤੇ ਕਰ ਲਵਾਂਗੇ। ਤਲਵੰਡੀ ਸਾਬੋ ਏਰੀਆ 'ਚ ਗੱਡੀ ਤੁਹਾਨੂੰ ਮਿਲ ਜੂਗੀ। ਪਚੱਤਰ ਅੱਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਹੈ। ਜੇ ਕੋਈ ਖਰੀਦਣ ਦਾ ਹੈਗਾ ਚਾਹਵਾਨ, ਕਿਸੇ ਨੂੰ ਪਸੰਦ ਆਈ ਹੈ, ਕੋਈ ਜਾ ਕੇ ਦੇਖਣ ਦਾ ਹੈਗਾ ਤਾਂ ਮਾਲਕ ਦੇ ਘਰੇ ਖੜੀ ਹੈ, ਜਾ ਕੇ ਦੇਖ ਲਿਓ, ਨਾਲੇ ਮਾਲਕ ਨਾਲ ਗੱਲ ਕਰ ਲਿਓ। ਨੰਬਰ ਤੁਹਾਨੂੰ ਸਕਰੀਨ ਤੇ ਮਿਲ ਹੀ ਗਿਆ। ਅੰਦਰ ਬਾਹਰ ਦੀ ਕੰਡੀਸ਼ਨ ਚੈੱਕ ਕਰਕੇ ਸਾਰਾ ਕੁਝ ਦੇਖ ਕੇ ਉਹ ਤੋਂ ਬਾਅਦ ਗੱਡੀ ਨੂੰ ਖਰੀਦ ਕੇ ਲਿਆ ਸਕਦੇ ਹੋ। toyota ਦੀ ਐਟੀਓਸ ਲੀਵਾ ਜੀ ਡੀ ਦੂਜੇ ਨੰਬਰ ਤੇ ਜਿਹੜੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਦੇਖੋ ਤੁਸੀਂ। ਤੇ ਮਾਡਲ ਦੀ ਗੱਲ ਕਰੀਏ ਸੋਲਾਂ ਮਾਡਲ ਹੈ। ਮਾਲਕ ਕਹਿੰਦੇ ਨੇ ਜਿੰਨੇ ਵੀ ਟੈਕਸ ਵਗੈਰਾ ਨੇ ਸਾਰੇ ਕਲੀਅਰ ਨੇ। ਚਾਰ ਲੱਖ ਰੁਪਈਆ ਮਾਲਕ ਨੇ ਮੰਗਿਆ ਗਿਆ ਰੇਟ, ਤੇ ਕੋਈ ਫਿਕਸ ਰੇਟ ਨਹੀਂ ਹੈਗਾ ਜੀ, ਇਹ ਘਾਟਾ ਵਾਧਾ ਕੀਤਾ ਜਾਊਗਾ। ਨਿਊ ਚੰਡੀਗੜ੍ਹ ਏਰੀਏ 'ਚ ਗੱਡੀ ਮਿਲ ਜੂਗੀ। ਇਹ ਕਾਫੀ ਡਿਮਾਂਡ ਚੰਡੀਗੜ੍ਹ ਸਾਈਡ ਤੋਂ ਆਉਂਦੀ ਰਹਿੰਦੀ ਹੈ ਜੀ, ਤਾਂ ਕਰਕੇ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ। ਬਾਕੀ ਜਿੰਨੇ ਤੁਸੀਂ ਕਮੈਂਟ ਕਰਦੇ ਹੋ, ਤੁਹਾਡੇ ਕਮੈਂਟਾਂ ਨੂੰ ਦੇਖ ਕੇ ਆਪਾਂ ਵੀਡੀਓ ਲੈ ਕੇ ਪਹੁੰਚਦੇ ਹਾਂ। ਜਿੰਨੇ ਮੇਰੇ ਭਰਾ, ਮੇਰੇ ਵੱਡੇ ਬਜ਼ੁਰਗ ਦੇਖ ਰਹੇ ਹੋ, ਤੁਹਾਨੂੰ ਤੁਹਾਡੇ ਏਰੀਆ 'ਚੋਂ ਕੋਈ ਮਸ਼ੀਨਰੀ, ਕੋਈ ਗੱਡੀ, ਮੋਟਰਸਾਈਕਲ, ਬੁਲਟ ਚਾਹੀਦਾ, ਕਮੈਂਟ ਪਾਓ ਕਿਹੜੇ ਏਰੀਆ 'ਚ ਚਾਹੀਦਾ, ਆਪਾਂ ਲੈ ਕੇ ਪਹੁੰਚਾਂਗੇ। ਟਾਇਰ ਗੱਡੀ ਦੇ ਵਧੀਆ ਮਿਲ ਜਾਣਗੇ। ਚਾਰ ਲੱਖ ਰੁਪਈਆ ਡਿਮਾਂਡ ਹੈ, ਇੱਕ ਫਿਕਸ ਰੇਟ ਨਹੀਂ ਹੈਗਾ, ਮੌਕੇ ਤੇ ਹੋ ਜਾਊਗਾ। ਬਾਕੀ ਰੇਟ ਵਗੈਰਾ ਤੁਹਾਨੂੰ ਸਾਰਾ ਕੁਝ ਮੈਂ ਦੱਸ ਹੀ ਦਿੱਤਾ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਹੈ, ਕਰੋ ਗੱਲਬਾਤ ਆਪ ਹੀ ਜਿਹੜੀ ਵੀ ਕਰਨੀ ਹੋਈ। ਜੇ ਤੁਸੀਂ ਵੀ ਐਡ ਕਰਵਾਉਣੀ ਹੈ ਕਿਸੇ ਵੀ ਗੱਡੀ ਦੀ, ਮੋਟਰਸਾਈਕਲ ਦੀ, ਜਾਂ ਫਿਰ ਕਿਸੇ ਵੀ ਏਰੀਏ 'ਚ ਘਰ, ਕੋਠੀ, ਮਕਾਨ ਹੈ, ਤਾਂ ਭੇਜੋ ਵੀਡੀਓ ਜਾਣਕਾਰੀ ਫੋਟੋਆਂ, ਫਰੀ 'ਚ ਆਪਾਂ ਐਡ ਲਗਾਉਂਦੇ ਹਾਂ ਜੀ। ਉੱਤੇ ਆਪਣਾ ਨੰਬਰ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਹੈ। ਗੱਲ ਕਰਾਂਗੇ ਆਪਾਂ ਤੀਜੀ ਗੱਡੀ ਦੀ। ਵੈਂਟੋ ਲੈ ਕੇ ਪਹੁੰਚੇ ਹਾਂ, ਗਿਆਰਾਂ ਮਾਡਲ ਗੱਡੀ ਆ, ਲੁਧਿਆਣੇ ਖੜੀ ਆ। ਅੱਸੀ ਕੁ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ, ਰੰਗ ਚਿੱਟਾ ਮਿਲੂਗਾ। ਤੇ ਡਿਮਾਂਡ ਦੀ ਗੱਲ ਕਰੀਏ ਤਾਂ ਦੋ ਲੱਖ ਰੁਪਈਆ ਆਪਣੇ ਕੋਲੇ ਪਹੁੰਚੀ ਆ ਡਿਮਾਂਡ। ਬਾਕੀ ਗੱਡੀ ਦੀਆਂ ਫੋਟੋਆਂ ਤੁਸੀਂ ਦੇਖ ਹੀ ਰਹੇ ਹੋ ਜੀ, ਇੰਜਨ ਗੇਅਰ ਦੇਖੋ ਜੀ, ਫੋਟੋਆਂ 'ਚ ਤਾਂ ਕੀ ਪਤਾ ਲੱਗਦਾ, ਬਾਕੀ ਤੁਸੀਂ ਜਾਓਗੇ ਉਦੋਂ ਹੀ ਪਤਾ ਲੱਗੂਗਾ। ਜੇ ਕਿਸੇ ਨੂੰ ਪਸੰਦ ਆਈ ਹੈ, ਕੋਈ ਹੈਗਾ ਚਾਹਵਾਨ ਖਰੀਦਣ ਦਾ, ਤਾਂ ਤੁਸੀਂ ਜਾ ਕੇ ਦੇਖੋਗੇ, ਨਾਲੇ ਤਾਂ ਸਟਾਰਟ ਕਰਕੇ ਦੇਖ ਲਿਓ, ਨਾਲੇ ਚਲਾ ਕੇ ਦੇਖ ਲਿਓ, ਤੋਰ ਕੇ ਦੇਖ ਲਿਓ ਵੀ ਚਲਾਈ ਕਿਹੋ ਜਿਹੀ ਹੈ। ਤੇ ਬਾਕੀ ਤੁਹਾਨੂੰ ਸਾਰਾ ਕੁਝ ਤਾਂ ਦੱਸ ਹੀ ਦਿੱਤਾ, ਡਿਮਾਂਡ ਵੀ ਦੱਸਤੀ, ਏਰੀਆ ਲੁਧਿਆਣਾ। ਬਾਕੀ ਗੱਡੀ ਟੱਚਿੰਗ ਭਾਲਦੀ ਆ ਇੱਕ ਪਾਸੋਂ, ਕੁਛ ਵੀ ਆਪਾਂ ਲੁਕਾਉਂਦੇ ਨਹੀਂ ਹੈਗੇ ਸੀ। ਬਾਕੀ ਦਾ ਤੁਹਾਨੂੰ ਪਤਾ ਲੱਗ ਹੀ ਜਾਊਗਾ ਜਾ ਕੇ, ਇੱਕ ਪਾਸੇ ਫੋਟੋਆਂ 'ਚ ਤੁਹਾਨੂੰ ਦਿਖ ਵੀ ਰਿਹਾ ਸੀ। ਬਾਕੀ ਮਾਲਕ ਦਾ ਨੰਬਰ ਤੁਹਾਨੂੰ ਦੇ ਹੀ ਦਿੱਤਾ ਸੀ, ਕਰੋ ਗੱਲਬਾਤ ਆਪ ਹੀ। ਸੈਂਟਰੋ ਗੱਡੀ ਦੀ ਗੱਲ ਕਰਦੇ ਹਾਂ, ਛੇ ਮਾਡਲ ਗੱਡੀ ਹੈ, ਛੇ ਮਾਡਲ ਹੈ, ਪਾਸਿੰਗ ਰੀਨਿਊ ਹੋਈ ਹੈ, ਆਰ ਸੀ ਰੀਨਿਊ ਹੋਈ ਹੈ ਦੋ ਹਜ਼ਾਰ ਅਠਾਈ ਤੱਕ। ਪਚੱਤਰ ਹਜ਼ਾਰ ਰੁਪਏ ਡਿਮਾਂਡ ਕੀਤੀ ਹੈ, ਪਟਿਆਲੇ ਖੜੀ ਹੈ ਤੇ ਪਚੱਤਰ ਅੱਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਘਰ ਦੀ ਗੱਡੀ ਹੈ ਜੀ ਤੇ ਪੰਜਾਬ ਨੰਬਰ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ। ਬਾਕੀ ਘਰੇ ਤੁਹਾਨੂੰ ਮਿਲੂਗੀ। ਬਾਕੀ ਘਰ ਦੀ ਗੱਡੀ ਤਾਂ ਆਪਾਂ ਨੂੰ ਪਤਾ ਹੀ ਹੈ ਜੀ ਕਿਵੇਂ ਦੀ ਹੁੰਦੀ ਹੈ, ਵਧੀਆ ਮਾਲਕ ਨੇ ਰੱਖੀ ਹੋਈ ਹੈ ਜੀ। ਤੇ ਜਿਵੇਂ ਦੀ ਗੱਡੀ ਹੈਗੀ ਆ ਫੋਟੋਆਂ 'ਚ ਤੁਹਾਨੂੰ ਆਪਾਂ ਦਿਖਾਈ ਰਹੇ ਹਾਂ। ਬਾਕੀ ਇੰਜਣ ਗੇਅਰ ਤੁਹਾਨੂੰ ਜਾ ਕੇ ਦੇਖਣਾ ਪਊਗਾ। ਤੇ ਬਾਕੀ ਮਾਲਕ ਕਹਿੰਦੇ ਆ ਵੀ ਇੰਜਣ ਗੇਅਰ ਵੱਲੋਂ ਕੋਈ ਪ੍ਰੋਬਲਮ ਹੈ ਨਹੀਂ ਤੇ ਨਾ ਹੀ ਕੋਈ ਆਵਾਜ਼ ਆਉਂਦੀ ਹੈ ਕਿਸੇ ਪਾਸੋਂ, ਨਾ ਕੋਈ ਗਲਾਵਟ ਹੈ, ਨਾ ਕੋਈ ਗਲੀ ਸੜੀ ਹੈ। ਬਾਕੀ ਤਾਂ ਦੇਖੋ ਜੀ ਫੋਟੋਆਂ 'ਚ ਜਿਵੇਂ ਹੈਗੀ ਆ ਤੁਹਾਡੇ ਸਾਹਮਣੇ ਹੈ। ਬਾਕੀ ਤੁਸੀਂ ਜਾ ਕੇ ਦੇਖੋਗੇ, ਸਟਾਰਟ ਕਰਕੇ ਦੇਖੋਗੇ ਤੇ ਥੱਲੇ ਵੜ ਕੇ ਦੇਖ ਲਿਓ ਕਿਵੇਂ ਕੁਛ ਹੈ ਜੀ। ਬਾਕੀ ਤੁਹਾਨੂੰ ਪਤਾ ਲੱਗ ਹੀ ਜਾਊਗਾ ਜਾ ਕੇ ਦੇਖੋਗੇ। ਪਟਿਆਲੇ ਖੜੀ ਹੈ ਤੇ ਜਾ ਕੇ ਦੇਖਣੀ ਪਊਗੀ ਜੇ ਆਪਾਂ ਖਰੀਦਣੀ ਹੈ। ਬਾਕੀ ਤੁਸੀਂ ਮਾਲਕ ਨਾਲ ਗੱਲ ਕਰ ਲਿਓ। ਬਾਕੀ ਮਾਲਕ ਦਾ ਕਹਿਣਾ ਹੈਗਾ ਵੀ ਨੰਬਰ ਇੱਕ ਤੇ ਹੈ ਗੱਡੀ, ਕਮੀ ਪੇਸ਼ੀ ਕੋਈ ਨਹੀਂ ਹੈਗੀ। ਬਾਕੀ ਤੁਸੀਂ ਜਾ ਕੇ ਦੇਖ ਸਕਦੇ ਹੋ। ਤੇ ਕਿਵੇਂ ਦੀ ਲੱਗ ਰਹੀ ਹੈ ਜੀ ਵੀਡੀਓ, ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਦੱਸਦੇ ਜਾਇਓ। alto K ten ਗੱਡੀ ਦੀ ਆਪਾਂ ਗੱਲ ਕਰਾਂਗੇ, ਹਰਿਆਣਾ ਨੰਬਰ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ। ਦੋ ਹਜ਼ਾਰ ਗਿਆਰਾਂ ਮਾਡਲ ਹੈ, ਚਿੱਟੇ ਰੰਗ ਦੀ ਹੈ। ਡਿਮਾਂਡ ਰੇਟ ਇੱਕ ਫਿਕਸ ਨਹੀਂ ਹੈਗਾ ਕੋਈ ਜੀ, ਇੱਕ ਡਿਮਾਂਡ ਕੀਤੀ ਹੈ ਇੱਕ ਚਾਲੀ। ਮਾਨਸਾ ਏਰੀਆ 'ਚ ਗੱਡੀ ਖੜੀ ਹੈ ਇਹ। ਤੇ ਬਾਕੀ ਟਾਇਰ ਟੱਪਾਂ ਤੁਸੀਂ ਆਪ ਹੀ ਚੈੱਕ ਕਰੋ, ਫੋਟੋਆਂ 'ਚ ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲ ਹੀ ਰਿਹਾ ਜੀ। ਤੇ ਨੰਬਰ ਪਲੇਟਾਂ ਸਰਕਾਰੀ ਆਪਾਂ ਨੂੰ ਮਿਲ ਜਾਣਗੀਆਂ। ਗੱਡੀ ਦੀ ਕੰਡੀਸ਼ਨ ਵਧੀਆ ਸੀ, ਅੰਦਰੋਂ ਵੀ ਗੱਡੀ ਸੋਹਣੀ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ ਜੀ, ਸੰਭਾਈ 'ਚ ਰੱਖੀ ਹੋਈ ਹੈ। ਬਾਕੀ ਤੁਸੀਂ ਮਾਲਕ ਦੇ ਘਰੇ ਜਾਓਗੇ, ਤੁਹਾਨੂੰ ਲਗਭਗ ਸਾਰਾ ਕੁਝ ਵਧੀਆ ਤਰੀਕੇ ਨਾਲ ਦੇਖਣ ਨੂੰ ਮਿਲ ਜੂਗਾ। ਨਾਲੇ ਤਾਂ ਗੱਡੀ ਨੂੰ ਚਲਾ ਕੇ ਦੇਖ ਲਿਓ, ਨਾਲੇ ਟਰਾਈ ਲੈ ਲਿਓ, ਨਾਲੇ ਮਾਲਕ ਦੇ ਘਰੇ ਜਾਓਗੇ ਤਾਂ ਮਾਲਕ ਚਾਹ ਪਾਣੀ ਪਿਆ ਦੇਣਗੇ, ਨਾਲੇ ਗੱਡੀ ਖਰੀਦ ਲਿਓ, ਨਾਲੇ ਚਾਹ ਪਾਣੀ ਪੀ ਲਿਓ ਜੀ, ਨਾਲੇ ਮਾਲਕ ਨਾਲ ਗੱਲ ਕਰ ਲਿਓ। ਬਾਕੀ ਰੇਟ ਹੋ ਜਾਊਗਾ, ਤੁਹਾਨੂੰ ਸਾਰਾ ਕੁਝ ਕਨਫਰਮ ਮੈਂ ਕਰਵਾਈ ਦਿੱਤਾ ਜੀ। ਗੱਡੀ alto ਤੁਹਾਨੂੰ ਇਹ ਕਿਵੇਂ ਦੀ ਲੱਗੀ ਜਰੂਰ ਦੱਸਿਓ। ਵੀਡੀਓ ਮੁੱਕੀ ਨਹੀਂ ਹੈਗੀ ਜੀ, ਐ ਨਾ ਸਮਝ ਲਿਓ ਵੀ ਵੀਡੀਓ ਖਤਮ ਹੋ ਗਈ। ਵੀਡੀਓ ਬਹੁਤ ਪਈ ਆ ਅੱਗੇ, ਗੱਡੀਆਂ ਹੋਰ ਬਹੁਤ ਸਾਰੀਆਂ ਮਿਲ ਜਾਣਗੀਆਂ। ਤੇ ਨੰਬਰ ਮਾਲਕ ਦਾ ਤੁਹਾਨੂੰ ਦੇ ਹੀ ਦਿੱਤਾ ਸਕਰੀਨ ਤੇ, ਪੂਰੀ ਦੀ ਪੂਰੀ ਜਾਣਕਾਰੀ ਵੀ ਸਕਰੀਨ ਤੇ ਮਿਲ ਗਈ ਹੋਊਗੀ। ਕਰੋ ਮਾਲਕ ਦੇ ਨਾਲ ਗੱਲਬਾਤ। ਤਾਂ ਕਿਵੇਂ ਦੀ ਲੱਗ ਰਹੀ ਹੈ ਜੀ ਵੀਡੀਓ ਜਰੂਰ ਮੈਨੂੰ ਕਮੈਂਟ ਕਰਕੇ ਦੱਸ ਦਿਓ। ਅਗਲੀ ਵੀਡੀਓ 'ਚ ਕਿਹੜੇ ਏਰੀਆ 'ਚ ਕਿੱਥੋਂ ਘਰ ਕੋਠੀ ਮਕਾਨ ਤੁਹਾਨੂੰ ਚਾਹੀਦੀ ਹੈ ਕਮੈਂਟ ਕਰ ਦਿਆ ਕਰੋ ਜੀ। ਕਿਸੇ ਵੀ ਏਰੀਆ 'ਚ ਤੁਹਾਡੇ ਕੋਲੇ ਕੋਈ ਘਰ ਹੈ, ਕੋਈ ਗੱਡੀ ਹੈ, ਕੋਈ ਬੁਲਟ ਹੈ, ਕੋਈ ਵੇਚਣਾ ਚਾਹੁੰਦਾ, ਕੁਛ ਵੀ ਭੇਜ ਦਿਆ ਕਰੋ। ਆਪਣਾ ਨੰਬਰ ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ। ਆਪਣਾ ਨਾ ਤਾਂ ਕੋਈ ਕਮਿਸ਼ਨ ਹੁੰਦਾ, ਨਾ ਕੋਈ ਦਲਾਲੀ ਹੁੰਦੀ ਹੈ, ਨਾ ਕੋਈ ਫੀਸ ਆਪਾਂ ਲੈਂਦੇ ਹਾਂ ਜੀ। ਸਾਰਾ ਜਿੰਨਾ ਕੰਮਕਾਰ ਆਪਣਾ ਹੈਗਾ ਜਮਾਂ ਫਰੀ 'ਚ ਹੈ, ਭੇਜ ਸਕਦੇ ਹੋ।
ਤੇ ਚੈਨਲ ਤੇ ਪਹਿਲੀ ਵਾਰ ਪਹੁੰਚੇ ਹੋ ਜਿੰਨੇ ਮੇਰੇ ਭਰਾ, ਮੇਰੇ ਵੱਡੇ ਬਜ਼ੁਰਗ, ਇਸੇ ਤਰ੍ਹਾਂ ਦੀ ਵੀਡੀਓ ਤੁਸੀਂ ਹਰ ਰੋਜ਼ ਚੈਨਲ ਤੇ ਦੇਖਣਾ ਚਾਹੁੰਦੇ ਹੋ, ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਠੀਕ ਹੈ ਜੀ। ਤੇ ਹੁਣ ਆਪਾਂ ਸਕੂਟੀ ਦੀ ਗੱਲ ਕਰਾਂਗੇ। ਪੰਦਰਾਂ ਮਾਡਲ, ਜਮਾ ਸਸਤੀ ਜੀ ਆਪਾਂ ਸਕੂਟੀ ਲੈ ਕੇ ਪਹੁੰਚੇ ਹਾਂ। ਚੈੱਕ ਕਰੋ, ਪੰਜਾਬ ਨੰਬਰ, ਚਿੱਟੇ ਰੰਗ ਦੀ, ਬਰਨਾਲਾ ਮਾਲਕ ਦਾ ਏਰੀਆ ਗਾ, ਅੱਸੀ ਪਚਾਸੀ ਪੈਸੇ ਟਾਇਰ ਪਏ ਨੇ। ਐਕਟਿਵਾ ਸਕੂਟੀ ਇਹ ਹੋਂਡਾ ਦੀ, ਕੰਡੀਸ਼ਨ ਚੈੱਕ ਕਰੋ, ਨਾ ਤਾਂ ਕੋਈ ਟੁੱਟੀ ਭੱਜੀ ਹੈ, ਨਾ ਕੋਈ ਡੈਮੇਜ ਹੈ, ਨਾ ਕੋਈ ਐਕਸੀਡੈਂਟ ਹੋਈ ਹੈ ਤੇ ਕੋਈ ਪਾਰਟਸ ਦਾ ਟੁੱਟਿਆ ਭੱਜਾ ਨਹੀਂ। ਬਾਕੀ ਤੁਹਾਡੇ ਸਾਹਮਣੇ ਆ, ਨੰਬਰ ਤੁਹਾਨੂੰ ਦੇ ਹੀ ਦਿੱਤਾ, ਰੇਟ ਵਗੈਰਾ ਤੁਹਾਨੂੰ ਪਤਾ ਲੱਗ ਹੀ ਗਿਆ। ਮਰੂਤੀ ਅੱਠ ਸੌ ਗੱਡੀ ਦੀ ਆਪਾਂ ਗੱਲ ਕਰਾਂਗੇ। ਬਹੁਤ ਵਧੀਆ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਰੇਟ ਬੜਾ ਘੱਟ ਮਾਲਕ ਨੇ ਕਿਹਾ ਹੈਗਾ, ਉਨਤਾਲੀ ਹਜ਼ਾਰ ਜੈਸ ਨੋ ਰੇਟ ਹੈਗਾ, ਮਤਲਬ ਕਿ ਡਿਮਾਂਡ ਹੈ, ਕੋਈ ਫਿਕਸ ਰੇਟ ਨਹੀਂ ਹੈਗਾ। ਦੋ ਮਾਡਲ ਗੱਡੀ ਹੈ ਇਹ ਤੇ ਮਾਲਕ ਨੇ ਬਹੁਤ ਸੋਹਣੀ ਮੋਡੀਫਿਕੇਸ਼ਨ ਕਰਵਾਈ ਹੋਈ ਆ। ਅੰਦਰੋਂ ਚੈੱਕ ਕਰੋ ਜੀ, ਸੀਟ ਕਵਰ, ਮੈਟਿੰਗ, ਮੈਟ, ਉੱਪਰੋਂ ਛੱਤ, ਸਾਰਾ ਕੁਝ ਮਾਲਕ ਨੇ ਵਧੀਆ ਤਿਆਰ ਕਰਵਾ ਰੱਖਿਆ। ਜੀਰੇ ਏਰੀਆ 'ਚ ਟਾਇਰ ਵਧੀਆ ਨੇ। ਉਨਤਾਲੀ ਹਜ਼ਾਰ ਦੇ ਵਿੱਚੋਂ ਵੀ ਰੇਟ ਹੋ ਜਾਊਗਾ। ਮਾਲਕ ਦਾ ਨੰਬਰ ਬਾਹਠ ਤਿੰਨ ਸੌ ਅਠਾਨਵੇਂ ਇਕਾਨਵੇਂ ਪੰਜ ਸੌ ਚੌਦਾਂ, ਗੱਲ ਕਰੋ ਆਪ ਹੀ ਤੁਸੀਂ। ਵੀਡੀਓ ਵਧੀਆ ਲੱਗੀ ਹੈ, ਚੰਗੀ ਲੱਗੀ ਹੈ ਜੀ, ਲਾਈਕ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ Tractor Mandi, ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਵੀਡੀਓ ਪਸੰਦ ਆਈ ਆ ਤਾਂ ਜਰੂਰ ਅੱਗੇ ਸ਼ੇਅਰ ਕਰ ਦਿਓ ਜੀ। ਕਿਸੇ ਨੇ ਐਡ ਕਰਵਾਉਣੀ ਆ ਭੇਜੋ। ਵੀਡੀਓ ਚੰਗੀ ਲੱਗੀ ਹੈ ਲਾਈਕ ਕਰ ਦਿਓ ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ, ਨਵੀਂ ਕੋਠੀ, ਮਕਾਨ, ਘਰ, ਗੱਡੀ, ਮੋਟਰਸਾਈਕਲ ਦੇ ਨਾਲ ਜੀ।